ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਸੀਂ ਇੱਕ ਹੋਰ ਸਥਾਨ ਤੇ ਆ ਗਏ ਇੱਥੇ ਪਿੰਡਾਂ 'ਚ। ਇਹ ਹੈਗਾ ਏਰੀਆ ਸੁੰਦਰ ਨਗਰ ਮੰਡੀ, ਜ਼ਿਲ੍ਹਾ ਮੰਡੀ ਆ। ਤੁਸੀਂ ਪਿੱਛੇ ਦੇਖ ਰਹੇ ਹੋ ਪਹਾੜ, ਬਹੁਤ ਖੂਬਸੂਰਤ ਏਰੀਆ, ਬੜਾ ਸੋਹਣਾ ਮੌਸਮ ਹੈ। ਪਰ ਗੁਰੂ ਘਰ ਕਿਤੇ ਕਿਤੇ ਹੈਗੇ ਆ ਸਿੱਖਾਂ ਦੇ, ਸਿੱਖਾਂ ਦੇ ਗੁਰੂ ਘਰ ਹੈਗੇ ਆ ਕਿਤੇ ਕਿਤੇ, ਤੇ ਉਹਨਾਂ 'ਚ ਅਸੀਂ ਸੇਵਾ ਕਰਦੇ ਆ ਰਹੇ ਹਾਂ। ਅੱਜ ਮੇਰੇ ਨਾਲ ਸਿੰਘ ਹੈਗਾ। ਕਈ ਥਾਈਂ ਅਸੀਂ ਸੇਵਾ ਕਰ ਚੁੱਕੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ। ਕੁਛ ਕਿਤੇ ਬਸਤਰ ਚੜ੍ਹਨਦੇ ਨੇ। ਜਿੱਥੇ ਅਸੀਂ ਅੱਜ ਪਹੁੰਚੇ ਹਾਂ, ਇਹ ਬੜਾ ਪੁਰਾਣਾ ਸਰੂਪ ਹੈਗਾ ਲੜੀਵਾਰ ਇੱਥੇ। ਆਹ ਦੇਖੋ, ਪੁਰਾਣੇ ਕੋਈ ਸਿਸਟਮ ਬਣਾਏ ਹੋਏ ਨੇ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਂਦਾ ਅੰਦਰ ਕੀ ਹੈ ਇੱਥੇ। ਮੈਂ ਵੀ ਦੇਖ ਲਾਂ। ਆਹ ਵੀ ਧੂਣੇ ਬਹੁਤ ਲਾਏ ਇਹਨਾਂ ਨੇ ਇੱਥੇ। ਇਹ ਬਾਬੇ ਸ੍ਰੀ ਚੰਦ ਦੇ ਤੇ ਹੋਰ ਲਖਮੀ ਚੰਦ ਜੀ ਦੀ ਵੀ ਫੋਟੋ ਲਾਈ ਹੋਈ ਹੈ ਇਹਨਾਂ ਨੇ। ਹਾਂਜੀ, ਤੁਸੀਂ ਲਾਈਵ 'ਚ ਆਉਂਦੇ ਆ ਪਰ ਸ਼ੇਅਰ ਨਹੀਂ ਕਰਦੇ, ਤੁਹਾਡੀ ਮਰਜ਼ੀ ਹੈ। ਤੇ ਚਲੋ ਖੈਰ, ਇਹ ਮੈਂ ਤੁਹਾਨੂੰ ਇੱਕ ਨਵੀਆਂ ਚੀਜ਼ਾਂ ਦਿਖਾ ਰਿਹਾ, ਜਿਵੇਂ ਭਗਵਾਨ ਸਿੰਘ ਖੋਜੀ ਹੋਰੀ ਦਿਖਾਉਂਦੇ ਹੁੰਦੇ ਆ, ਉਹਨਾਂ ਦੀ ਰੀਸ ਤਾਂ ਨਹੀਂ ਕਰ ਸਕਦੇ, ਪਰ ਉਹ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕਰੀਦਾ ਥੋੜ੍ਹੀ ਬਹੁਤੀ ਕੁਛ ਦਿਖਾਉਣ ਦੀ ਤੁਹਾਨੂੰ। ਇਹੋ ਜਿਹੀਆਂ ਥਾਵਾਂ 'ਤੇ ਕਿਤੇ ਆ ਹੁੰਦਾ? ਕੋਈ ਨਹੀਂ ਆ ਸਕਦਾ। ਇਹ ਤਾਂ ਮਹਾਰਾਜ ਦੀ ਕਿਰਪਾ ਹੀ ਹੈ, ਸੱਚੇ ਪਾਤਸ਼ਾਹ ਲੈ ਕੇ ਆਉਂਦੇ ਆ ਸਾਨੂੰ। ਆਹ ਦੇਖੋ ਕਿੰਨੇ ਖੂਬਸੂਰਤ ਦ੍ਰਿਸ਼ ਹੈ। ਤੇ ਆਹ ਦੇਖੋ, ਇਹ ਅਸਥਾਨ ਹੈਗਾ, ਇੱਥੇ ਹੈਗੇ ਨੇ ਸਿਰਫ ਇਕੱਲੇ ਬਾਬਾ ਜੀ। ਇਹ ਇਹਨਾਂ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਇਹ ਪੂਰੇ ਪਿੰਡ 'ਚ ਕੀ ਇੱਥੇ ਨੇੜੇ ਤੇੜੇ ਇਕੱਲੇ ਹੀ ਸਰਦਾਰ ਨੇ ਇਹ, ਔਰ ਇਕੱਲੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ SewaSambhal ਕਰਦੇ ਆ ਇਹ। ਤੇ ਇਹਨਾਂ ਨਾਲ ਹੁਣ ਆਪਾਂ ਕਰਦੇ ਹਾਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤੁਸੀਂ ਇੱਥੇ ਹੋਰ ਵੀ ਕੋਈ ਆਪਣਾ ਪਰਿਵਾਰ ਹੈ ਸਿੱਖਾਂ ਚੋਂ?
नहीं, नहीं।
ਅੱਛਾ,
यो ਤੁਸੀਂ हमारे ਕਮੇਟੀ ਕੇ ਹੈ।
ਅੱਛਾ, ਇਹ ਕਮੇਟੀ ਮੈਂਬਰ ਨੇ। ਵਾਹ ਜੀ ਵਾਹ। ਅੱਛਾ, ਆਹ ਕਮੇਟੀ ਮੈਂਬਰ ਵੀ ਆ ਗਏ ਜੀ। ਤੇ ਹੁਣ ਬਾਬਾ ਜੀ ਨਾਲ ਹੀ ਕਰ ਰਹੇ ਹਾਂ ਆਪਾਂ ਗੱਲਬਾਤ। ਅੱਛਾ, ਹੋਰ ਕੋਈ ਆਪਣਾ ਜਿਵੇਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤਾਂ ਹੈਗੀਆਂ, ਪਰ ਸਿੱਖ ਨਹੀਂ ਹੈਗੇ।
सिख नहीं है।
ਸਿੱਖ ਨਹੀਂ ਹੈਗੇ।
आते बहुत, संगत आती बहुत है।
ਅੱਛਾ, ਸੰਗਤ ਆਉਂਦੀ ਹੈ।
बहुत आती है संगत।
ਤੇ ਇਹ ਕਿੰਨਾ ਕੁ ਪੁਰਾਣਾ?
सेवा करते हैं।
ਜੀ।
ये तो बहुत पुराना है जी।
ਪੁਰਾਣਾ ਸਰੂਪ ਗੁਰੂ ਘਰ ਹੈ।
हाँ जी।
ਅੱਛਾ, ਅੱਛਾ।
हमारे बुजुर्ग थे ना, करते थे सेवा।
ਅੱਛਾ ਜੀ। ਓਕੇ।
उसके बाद मैं करता हूँ।
ਅੱਛਾ, ਜਿਵੇਂ ਪਾਠ ਤੁਸੀਂ ਲੜੀਵਾਰ ਸਰੂਪ ਹੈ ਜਿਵੇਂ, ਇਹ ਤੁਸੀਂ ਕਰ ਲੈਂਦੇ ਆ?
ਹਾਂਜੀ। ਕਰ ਲੈਂਦੇ।
ਅੱਛਾ, ਕਿਆ ਬਾਤ ਹੈ, ਚੜ੍ਹਦੀ ਕਲਾ। ਤੁਸੀਂ ਸੰਥਿਆ ਕੀਤੀ ਆ ਫਿਰ ਕਿਵੇਂ?
ਇਹ तो महाराज की कुदरत है।
ਸੰਥਿਆ ਕੀਤੀ।
ਅੱਛਾ।
ਜੀ ਇੱਥੇ।
ਸੰਥਿਆ ਕੀਤੀ ਆ। ਠੀਕ, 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 ਠੀਕ। ਤੇ ਚਲੋ, ਮੰਨ ਲਓ ਦੇਖ ਰੇਖ ਪ੍ਰਬੰਧਕ ਕਰਦੇ ਆ ਇੱਥੋਂ ਦੇ। ਹਾਂਜੀ, ਤੁਹਾਨੂੰ ਕੋਈ ਇੱਥੇ ਕੋਈ ਜਿਸ ਤਰ੍ਹਾਂ ਆਪਾਂ ਕਰਦੇ ਆ ਦੇਖ ਰੇਖ ਗੁਰੂ ਘਰ ਦੀ, ਤੇ ਬਾਹਰੋਂ ਵੀ ਸੇਵਾ ਆਉਂਦੀ ਹੈ ਜਾਂ ਤੁਸੀਂ ਆਪੇ ਹੀ ਕਰਦੇ ਆ ਰਲ ਮਿਲ ਕੇ ਸਾਰੇ?
ਅਸੀਂ ਰਲ ਮਿਲ ਕੇ ਕਰਦੇ ਹਾਂ। ਬਾਹਰੋਂ ਵੀ ਕਦੇ ਕਦੇ ਜਿੱਦਾਂ ਸਾਡਾ ਫੰਕਸ਼ਨ ਹੁੰਦਾ ਹੈ, ਜਿੱਦਾਂ ਪ੍ਰਕਾਸ਼ ਪੁਰਬ ਹੁੰਦਾ ਜਾਂ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਹੁੰਦੀ।
ਹਾਂਜੀ। ਜੀ। ਜੀ।
ਔਰ ਵੀ ਆਪਣੇ ਦਸਵੇਂ ਪਾਤਸ਼ਾਹ ਸ੍ਰੀ ਗੋਬਿੰਦ ਸਿੰਘ ਜੀ ਦਾ,
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਹਾਂਜੀ ਜੀ।
उनकी जयंती ਹੁੰਦੀ तो उस टाइम भी हम जो अपना फंक्शन।
ਹਾਂਜੀ, ਜਿਹੜੇ ਦੋਸਤ ਦੇਖ ਰਹੇ ਆ, ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ, ਤੁਹਾਨੂੰ ਨਵੀਂ ਚੀਜ਼ ਦਿਖਾ ਰਿਹਾ ਮੈਂ। ਤੇ ਅੱਛਾ ਜੀ।
और बाकी गांव के लोग भी सब आते हैं और वो भी सेवा अपना वो करते हैं।
ਹਾਂਜੀ।
अभी हमने पिछले महीने अभी लंगर भी किया था।
ਓਕੇ।
3 ਤਾਰੀਖ ਨੂੰ।
3 ਤਾਰੀਖ ਨੂੰ।
3 तारीख को।
ਅੱਛਾ, ਜਿਵੇਂ ਆਪਣੀਆਂ ਰਸਮਾਂ ਹੁੰਦੀਆਂ, ਵਿਆਹ ਸ਼ਾਦੀ ਜਾਂ ਕੋਈ ਚੜ੍ਹਾਈ ਕਰ ਗਿਆ, ਉਹ ਉਹਨਾਂ ਦੇ ਪਾਠ ਜਾਂ
ਹਾਂਜੀ। ਹਾਂਜੀ।
ਨਹੀਂ।
ਆਨੰਦ ਕਾਰਜ ਨਹੀਂ ਹੁੰਦੇ?
ਨਹੀਂ।
नहीं ਹੁੰਦੇ।
ਉਹ ਪੰਡਤ ਜੀ ਵੀ ਕਰਦੇ ਆ?
वो पंडित जी करते हैं।
ਉਹ ਪੰਡਤ ਤੋਂ ਕਰਾਉਂਦੇ ਆ। ਅੱਛਾ।
लेकिन कोई कोई आते हैं इधर, मतलब दर्शन करने के लिए।
ਅੱਛਾ।
देखने के लिए।
ਅੱਛਾ, ਬਸ ਦਰਸ਼ਨ ਕਰਦੇ ਆ।
ਨਵੇਂ ਦੁਲਹਾ ਨਾ।
ਤਾਂ ਅੱਛਾ, ਫਿਰ ਨਿਤਨੇਮ ਕਰਦੇ ਆ ਤੁਸੀਂ ਸਵੇਰੇ ਜਾਂ ਸ਼ਾਮ ਜਾਂ?
ਹਾਂਜੀ।
ਕੀਰਤਨ ਵਗੈਰਾ?
ਹਾਂਜੀ।
ਆ ਮੈਂ ਦੇਖ ਰਿਹਾ ਇੱਥੇ ਢੋਲਕੀ ਵੀ ਪਈ ਹੈ। ਆ ਦੇਖੋ, ਛੈਣੇ ਵੀ ਪਏ ਆ ਇੱਥੇ, ਢੋਲਕੀ ਪਈ ਹੈ, ਤਾਂ ਕੀਰਤਨ ਵੀ ਬਾਬਾ ਜੀ ਹੋਰੀਂ ਕਹਿੰਦੇ ਕਰਦੇ ਆ ਅਸੀਂ। ਤੇ ਪਰ ਇਹ ਆ ਵੀ ਇਹ ਜਿਵੇਂ ਆਹ ਕਰਮੰਡਲ, ਇਹਨੂੰ ਕਰਮੰਡਲ ਕਹਿੰਦੇ ਆ ਜੀ?
ਹਾਂਜੀ।
ਅੱਛਾ, ਇਹ ਸਾਰੀ ਥਾਈਂ ਮਿਲਦੇ ਆ, ਜਿੰਨੇ ਗੁਰੂ ਘਰਾਂ 'ਚ ਗਏ ਆ ਅਸੀਂ, ਸਾਰਿਆਂ 'ਚ ਮਿਲੇ ਆ।
नहीं, ये आप हिमाचल में तो मिलेगा सर।
ਹਰ ਥਾਈਂ ਮਿਲੇਗਾ।
ਹਰ ਥਾਈਂ।
ਆਹ ਜਿਹੜੀ ਜੋਤਾਂ ਵਾਲੀ ਹੈਗੀ ਹੈ, ਇਹ ਵੀ ਹਰ ਥਾਈਂ ਆਰਤੀ ਕਰਦੇ ਇਹਦੇ ਨਾਲ, ਹੈ ਜੀ?
और ये ओंकार भी मिलेगा।
ਅੱਛਾ, ਅੱਛਾ, ਹਾਂ, ਇਹ ਠੀਕ, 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 ਠੀਕ ਹੈ। ਤੇ ਇਹ ਚੀਜ਼ਾਂ ਮਿਲਦੀਆਂ ਹੀ ਆ ਤਕਰੀਬਨ ਇੱਥੇ ਸਾਰੇ, ਹਨਾ? ਤੇ
और बाकी आपने देखा होगा गुरुद्वारों में उधर जो है वो पूरे फोटो मिलेंगे, लेकिन यहाँ से हमने फोटो हटा दिए हैं, पीछे भी आए थे।
ਨਹੀਂ, ਇਹ ਬੜਾ ਵਧੀਆ ਕੀਤਾ। ਪਤਾ ਕੀ ਹੈ, ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਨੇ।
हाँ, बस।
ਸ਼ਬਦ ਗੁਰੂ ਨੇ।
ਇੱਕ ਹੀ ਤੇ ਨਾਮ ਬਸ ਸਭ ਇਹ ਅਰਦਾਸ ਕਰੀਦੀ ਤੇ ਇਹਨਾਂ ਦੀ ਪੂਜਾ ਕਰਦੇ।
ਹਾਂ। ਬਿਲਕੁਲ, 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 ਠੀਕ ਹੈ।
ਪਾਠ ਕਰਦੇ।
ਹਾਂਜੀ, ਇਹ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀ ਸਾਨੂੰ ਉਪਦੇਸ਼ ਕੀਤਾ ਹੈ ਨਾ। ਤੇ ਚਲੋ, ਬਹੁਤ ਵਧੀਆ ਜੀ। ਮੈਂ ਹੁਣ ਤੁਹਾਨੂੰ ਬਾਹਰ ਦਾ ਇੱਕ ਵਾਰੀ ਦ੍ਰਿਸ਼ ਦਿਖਾ ਦੇਣਾ।
उप प्रधान और भी।
ਹਾਂਜੀ।
उप प्रधान भी हमारे पंचायत के ना।
ਅੱਛਾ ਜੀ।
वो भी आते हैं, वो इस
ਅੱਛਾ ਜੀ, ਇਹ ਜਿਹੜੇ ਸਰਪੰਚ?
हाँ जी, वो भी कमेटी, इस कमेटी में।
ਉਹ ਵੀ ਕਮੇਟੀ ਮੈਂਬਰ ਨੇ। ਓਕੇ, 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 ਠੀਕ, ਠੀਕ। ਤੇ ਆਹ ਗੁਰਸਿੱਖ ਸਿੰਘ ਮੇਰੇ ਨਾਲ ਅੱਜ ਸਵੇਰ ਦੇ ਨੇ। ਕਈ ਗੁਰੂ ਘਰਾਂ 'ਚ ਅਸੀਂ ਸੇਵਾ ਕਰ ਚੁੱਕੇ ਹਾਂ ਅੱਜ, ਤੇ ਇਹ ਸਾਰਾ ਇਲਾਕਾ ਜਾਣਦੇ ਆ ਇੱਥੇ, ਇਹਨਾਂ ਤੇ ਬੜੀ ਕਿਰਪਾ ਹੈਗੀ ਆ। ਤੇ ਇਹ ਵੀ ਕੁਛ ਕੁ ਦੇਰ ਹੀ ਹੋਈ ਆ ਹਜੇ ਸਜੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੋਈ ਹੈ ਇਹਨਾਂ ਤੇ। ਇਹ ਥੋੜ੍ਹੇ ਦਿਨ ਤੋਂ ਹੀ ਸਜੇ ਆ ਸਿੰਘ ਤੇ ਬਾਣੀ ਪੜ੍ਹਦੇ ਆ ਹੁਣ, ਮਹਾਰਾਜ ਦੀ ਪਤਾ ਲੱਗ ਗਿਆ ਇਹਨਾਂ ਨੂੰ ਕਾਫੀ ਕੁਛ, ਤੇ ਬੜੀ ਰਹਿਮਤ ਹੋਈ ਹੈ। ਤੇ ਆਜੋ, ਤੁਹਾਨੂੰ ਬਾਹਰ ਦੇ ਵੀ ਥੋੜ੍ਹੇ ਜਿਹੇ ਦਰਸ਼ਨ ਕਰਾ ਦਈਏ। ਹਾਂਜੀ, ਚਾਹ ਲੈ ਕੇ ਆਏ? ਹਾਂਜੀ, ਪਰ ਅਸੀਂ ਤਾਂ ਚਾਰ ਪੰਜ ਜਣੇ ਆ, ਤੁਸੀਂ ਚਾਹ ਇੱਕ ਲੈ ਕੇ ਆਏ।
ਅੱਛਾ, ਚਲੋ ਹੋਰ ਲੈ ਕੇ ਆਇਓ ਬਾਕੀਆਂ ਜੋਗੇ। ਆਹ ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ ਇੱਧਰ, ਪਹਾੜੀਆਂ ਨੇ ਤੇ ਬੜਾ ਖੂਬਸੂਰਤ ਮੌਸਮ ਇੱਥੇ, ਨਾ ਬਹੁਤੀ ਗਰਮੀ ਤੇ ਨਾ ਸਰਦੀ। ਮੈਂ ਜੋੜੇ ਨਹੀਂ ਪਾਏ ਹੋਏ ਇੱਥੇ, ਕੰਡੇ ਕੁੰਡੇ ਨਾ ਲੱਗ ਜਾਣ ਮੇਰੇ। ਮੈਂ ਤੁਹਾਨੂੰ ਹੋਰ ਦਿਖਾ ਕੇ ਲਿਆਉਣਾ ਪਿੱਛੇ। ਇੱਥੇ ਆ ਜਿਹੜੀਆਂ ਛੱਤਾਂ ਬਣਾਈਆਂ ਜਾਂਦੀਆਂ, ਆਹ ਦੇਖੋ, ਕੁੱਲੂ ਟਾਇਲ ਕਹਿੰਦੇ, ਕੁੱਲੂ ਟਾਇਲ ਕਹਿੰਦੇ ਇਹਨੂੰ। ਆਹ ਦੇਖੋ, ਬੜੀ ਮਿਹਨਤ ਹੈ, ਇੱਕ ਇੱਕ ਟਾਇਲ ਕਰਕੇ ਲਾਉਂਦੇ ਆ ਇਹ। ਪਰ ਹੁਣ ਲੈਂਟਰ ਲੂੰਟਰ ਪਾਉਣ ਲੱਗ ਗਏ ਇੱਥੇ। ਆਹ ਦੇਖੋ, ਪਿੱਛੇ ਪਰਿਵਾਰ ਵੀ ਬੈਠੇ ਆ ਤੇ ਬਹੁਤ ਸੋਹਣਾ ਏਰੀਆ। ਇੱਥੇ ਖੇਤੀ ਹੁੰਦੀ ਆ, ਟਮਾਟਰ ਬਹੁਤ ਹੋਇਆ ਹੋਇਆ ਅੱਜ ਕੱਲ੍ਹ, ਆਪਣੇ ਪੰਜਾਬ 'ਚ ਨਹੀਂ ਹੈਗੇ ਟਮਾਟਰ। ਤੇ ਇੱਥੋਂ ਸਬਜ਼ੀ ਜਾ ਰਹੀ ਹੈ ਬਹੁਤ ਇਸ ਏਰੀਏ 'ਚੋਂ। ਸੇਬ ਲੱਗੇ ਹੋਏ ਆ ਇੱਥੇ ਕਈ ਥਾਈਂ, ਇੱਥੇ ਤਾਂ ਹੈ ਨਹੀਂ ਕੋਈ ਮੈਨੂੰ ਲੱਗਦਾ। ਤੇ ਹੁਣੇ ਮੈਂ ਹਜੇ ਖਾ ਕੇ ਹਟਿਆ ਇੱਕ ਸੇਬ। ਤੇ ਪਲਮ, ਆਲੂ ਬੁਖਾਰਾ, ਖੁਰਮਾਣੀ, ਹੋਰ ਕਾਫੀ ਫਰੂਟ ਹੈਗਾ ਇਸ ਏਰੀਏ 'ਚ। ਤੇ ਸਬਜ਼ੀਆਂ ਸੁਬਜ਼ੀਆਂ ਵੀ ਲਾਉਂਦੇ ਨੇ ਇਹ। ਇੱਥੋਂ ਥੋੜ੍ਹਾ ਜਿਹਾ ਮੈਨੂੰ ਐਂ ਲੱਗ ਰਿਹਾ ਵੀ ਕੰਡੇ ਕੁੰਡੇ ਨਾ ਵੱਜ ਜਾਣ ਪੈਰਾਂ 'ਚ। ਤੇ ਬੜਾ ਸੋਹਣਾ ਏਰੀਆ ਹੈ। ਗਾਵਾਂ ਗੂਵਾਂ ਰੱਖੀਆਂ ਹੋਈਆਂ ਲੋਕਾਂ ਨੇ, ਦੁੱਧ ਦਾ ਵੀ ਹੈਗਾ ਇੰਤਜ਼ਾਮ ਇਹਨਾਂ ਕੋਲ। ਤੇ ਆਹ ਦੇਖੋ, ਬੜਾ ਖੂਬਸੂਰਤ ਏਰੀਆ, ਤੁਸੀਂ ਸ਼ੇਅਰ ਜ਼ਰੂਰ ਕਰਿਓ ਜਿੰਨੇ ਕੁ ਵੀਰ ਦੇਖਦੇ ਆ। ਤੇ ਅੰਦਰੋਂ ਗੁਰਦੁਆਰਾ ਸਾਹਿਬ ਦਾ ਮੈਂ ਦਿਖਾਇਆ ਹੀ ਹੈ ਤੁਹਾਨੂੰ ਕਿਸ ਤਰ੍ਹਾਂ ਹੈਗਾ ਸਿਸਟਮ। ਆਹ ਹੁਣ ਲੋਕੀ ਲੈਂਟਰ ਲੂੰਟਰ ਪਾਉਣ ਲੱਗ ਗਏ, ਨਵੇਂ ਮਕਾਨ ਬਣੀ ਜਾਂਦੇ ਆ। ਪਰ ਜਿਹੜੀਆਂ ਪੁਰਾਣੀਆਂ ਛੱਤਾਂ ਹੁੰਦੀਆਂ ਸੀ, ਇੱਦਾਂ ਦੀਆਂ ਹੁੰਦੀਆਂ ਸੀ। ਇਹ ਬਣਾਉਂਦੇ ਹੁੰਦੇ ਸੀ ਕੱਚੇ ਘਰ। ਇਹ ਕੱਚੇ ਘਰ ਨੇ, ਆਹ ਦੇਖੋ ਮਿੱਟੀ ਦੇ। ਤੇ ਇਹ ਪਹਾੜੀ ਲੋਕ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀਗੇ। ਆਹ ਪੌੜੀਆਂ ਇਹਨਾਂ ਦੀਆਂ, ਜ਼ਿਆਦਾਤਰ ਲੱਕੜ ਦਾ ਕੰਮ ਹੁੰਦਾ ਇਹਨਾਂ ਦਾ ਵਿੱਚ, ਤੇ ਇਸ ਤਰ੍ਹਾਂ ਕਰਕੇ ਇਹ ਬਣਾਉਂਦੇ ਹੁੰਦੇ ਸੀਗੇ। ਉੱਦਾਂ ਦਾ ਸਪੀਕਰ ਵੀ ਲਾਇਆ ਹੋਇਆ ਇਹਨਾਂ ਨੇ, ਖੰਡਾ ਵੀ ਹੈਗਾ ਪੁਰਾਣਾ। ਆਹ ਦੇਖੋ, ਇਹ ਆਹ ਦੇਖੋ, ਵਿਚਾਰੇ ਕਿੱਥੋਂ ਲਿਆਏ ਹੋਣੇ। ਛੋਟਾ ਜਿਹਾ ਨਿਸ਼ਾਨ ਸਾਹਿਬ ਹੈ, ਮੇਰੇ ਖਿਆਲ ਹੋਣਾ ਕੋਈ 20-22 ਕੁ ਫੁੱਟ ਦਾ ਹੋਣਾ ਨਿਸ਼ਾਨ ਸਾਹਿਬ। ਇਹ ਵੀ ਇਹਨਾਂ ਨੇ ਹੁਣੇ ਲੈਂਟਰ ਪਾਇਆ ਹਜੇ ਗੁਰਦੁਆਰਾ ਸਾਹਿਬ ਤੇ। ਪੁਰਾਣੀ ਬਿਲਡਿੰਗ ਹੁੰਦੀ ਸੀ ਪਹਿਲਾਂ। ਤੇ ਉਹ ਪਿੱਛੇ ਤੁਸੀਂ ਦੇਖੋਗੇ ਘਰ ਨੇ ਲੋਕਾਂ ਦੇ, ਖੇਤ ਨੇ। ਇਹ ਆਹ ਦੇਖੋ, ਦਿਖਾਈ ਦੇ ਰਿਹਾ, ਬੜਾ ਸੋਹਣਾ ਮੌਸਮ ਹੈ। ਤੇ ਚਲੋ ਗੁਰੂ ਪਿਆਰਿਓ, ਗਲਤੀਆਂ ਹੋ ਜਾਂਦੀਆਂ ਕਈ ਵਾਰੀ ਕੋਈ ਬੋਲਣ ਲੱਗਿਆ ਵੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।